ਮੇਰੇ ਬੁੱਗਲੂ ਸ਼ਾ, ਮੇਰੇ ਬੁੱਗੂ ਬੁੱਗੂ ਚ ਛੁੱਟੀ। ਅੱਜ ਤਾਂ ਨੱਚ ਕੇ ਚੌਗਾ ਨਾ, ਅੱਜ ਤਾਂ ਨੀਨੀ ਕੋਲ ਲੱਜ ਕੇ, ਅੱਜ ਤਾਂ ਥੁੱਤੀ ਹੈ। ਇੱਥੇ ਨਹੀਂ, ਇਹ ਇੱਥੇ ਤੇ ਨਾ ਇਹ ਆਏ ਕਰਨਾ, ਠੀਕ ਹੈ? ਕਰ ਇੱਥੇ ਤੇ ਇਹ ਆਏ ਲਿਆ। ਖੜ ਜਾ, ਮੈਂ ਲਾਵਾਂ ਲਾਈਨ। ਇਹ ਆਏ ਦੇਖੀ ਇੱਥੇ, ਠੀਕ ਹੈ? ਲੈ। ਇੱਥੇ ਰੱਖ, ਇੱਥੇ ਤੇ ਆਏ ਲਿਆ, ਮਾਰ ਲਿਆ, ਇੱਥੇ ਤੱਕ ਲਾਈਨ ਮਾਰ। ਹਾਂ, ਵੈਰੀ ਗੁੱਡ। ਹੁਣ ਇੱਥੇ ਤੇ ਚੱਕ, ਇੱਥੇ ਲੈ ਜਾ ਹੈਂਡ ਤੱਕ, ਇੱਥੇ ਇੱਥੇ ਤੇ ਆਏ ਮਾਰ ਲੈਣ ਇੱਥੇ ਤੇ ਚੱਲ। ਇੱਥੇ ਇੱਥੇ, ਵੈਰੀ ਗੁੱਡ। ਹੁਣ ਇੱਥੇ ਦੇ ਇੱਥੇ ਤੇ ਇੱਥੇ। ਕਿਆ ਹੈਗਾ? ਪੁੱਠੇ ਪਾਸੇ ਵੜ ਗਈ ਜਾ ਕੇ। ਇੱਥੇ ਤੇ ਇੱਥੇ ਤੱਕ ਮਿਲਾਉਣਾ। ਇਹ ਆਏ ਨੋਜ ਨੂੰ ਨੋਜ ਨਾਲ ਬਣਾ ਦੇ। ਪਰਲੇ ਹੱਥ ਨਾਲ ਫੜ, ਸਿੱਧੇ ਹੱਥ ਨਾਲ। ਇੱਥੇ ਦੇ ਇੱਥੇ ਤੱਕ, ਇੱਥੇ ਤੇ ਚੱਕ, ਇੱਥੇ ਤੇ ਸ਼ੁਰੂ ਹੋ, ਇੱਥੇ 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 ਚੱਲ ਨੋਜ ਤੱਕ ਬਸ। ਹੁਣ ਇੱਥੇ ਦੇ ਇੱਥੇ ਤੱਕ। ਚੱਲ ਕਰ ਲੈਂਦੀ। ਆ ਦੇ ਆ ਦੇ ਆ ਕੰਨ ਇੱਥੇ, ਇੱਥੇ ਦੇ ਇੱਥੇ ਲਿਆ, ਕੰਨਾਂ ਨੂੰ ਕੰਨਾਂ ਕੋਲ ਲੈ ਜਾ, ਲੈ ਜਾ, ਲੈ ਜਾ। ਕੰਨ ਕੰਨ ਕੋਲ ਮਿਲਾ, ਸਵਾਰ ਕੇ ਮਿਲਾ। ਇਹ ਆਏ ਬੋਲ ਇੱਥੇ, ਹੱਥ ਰੱਖ, ਫਿੰਗਰ ਅਪ ਕਰ। Nose.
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 Face.
Face.
Finger ਰੱਖ। Face.
Face.
Hands.
Hand.
Legs.
Leg.
Ears.
Ears.
Nose ਕਿੱਥੇ ਆ? ਫੇਸ ਕਿੱਥੇ ਆ? Face, face. Hands ਕਿੱਥੇ ਆ? Hands, hands. Legs ਕਿੱਥੇ ਆ? ਲੈਗਸ, ਆਈ ਲੈਗਸ। ਲੈਗਸ ਕਿੱਥੇ ਆ? ਈਅਰਸ ਕਿੱਥੇ ਆ? ਆਈ। ਆਪਣੇ ਦਿਖਾ ਦਿਆ, ਆਪਣੇ ਕੌਣ ਸੀ ਗੰਦੀ ਜੀ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਸਹਿਜਪ੍ਰੀਤ ਦੀ ਛੁੱਟੀ, ਸਹਿਜਪ੍ਰੀਤ ਫਿਰਦੀ ਹੈ ਭੱਜੀ। ਸਹਿਜਪ੍ਰੀਤ ਨੇ ਖਾਣਾ ਹੈ ਸਾਰ, ਕਸਾਰ ਜਿਹਨੂੰ ਕਸਾਰ ਕਹਿੰਦੇ ਆ, ਉਹ ਬਣਾਉਂਗੇ। ਸਹਿਜ ਨੇ ਖਾਣਾ ਹੈ ਕਸਾਰ, ਕਹਿੰਦੀ ਮੈਂ ਕਸਾਰ ਨਾਲ ਰੋਟੀ ਖਾਣੀ ਹੈ। ਕਸਾਰ ਨਾਲ ਰੋਟੀ ਕਿਹਨੂੰ ਕਿਹਨੂੰ ਵਧੀਆ ਲੱਗਦੀ ਆ? ਕਸਾਰ ਕਿਆ ਹੁੰਦਾ ਇਹ ਦੱਸੋ ਮੈਨੂੰ ਪਹਿਲਾਂ। ਬਹੁਤ ਟਾਈਮ ਬਾਅਦ ਪਤਾ ਲੱਗਦੀਆਂ ਬਈ ਨਵੀਂ ਨਵੀਆਂ ਗੱਲਾਂ, ਨਵੇਂ ਨਵੇਂ ਉਹ ਹੁੰਦੇ ਆ ਨਾਮ ਚੀਜ਼ਾਂ ਦੇ। ਚੀਜ਼ ਤਾਂ ਉਹੀ ਹੁੰਦੀ ਹੈ, ਨਾਮ ਚੇਂਜ ਹੋ ਜਾਂਦੇ ਆ। ਚੀਜ਼ ਇੱਕੋ ਹੁੰਦੀ ਹੈ, ਨਾਮ ਅੱਡ ਹੋ ਜਾਂਦੇ ਆ। ਚਲੋ ਮਿਲਦੇ ਆ ਤੁਹਾਨੂੰ ਗੈਸ ਤੇ। ਗੈਸ ਵੀ ਮੇਰੇ ਸਾਫ਼ ਕਰਨ ਵਾਲਾ ਪਿਆ, ਹਾਲੇ ਕੰਮ ਸਾਰਾ ਪਿਆ। ਹਾਲੇ ਮੈਂ ਸਿਰਫ ਪੋਚਾ ਲਾਇਆ ਤੇ ਕੱਪੜੇ ਧੋਤੇ ਆ। ਹਾਲੇ ਮੈਂ ਲਾਉਣਾ ਨਾ ਗੈਸ ਸਾਫ਼ ਕਰਨਾ, ਉਹ ਤੋਂ ਬਾਅਦ ਜਿਹੜਾ ਮਾੜਾ ਮੋਟਾ ਕੰਮ ਪਿਆ ਉਹ ਨਿਬੇੜਨਾ, ਫਿਰ ਮੈਂ ਲਾਈਵ ਵੀ ਆਉਣਾ। ਇੰਨਾ ਕੰਮ ਹੁੰਦਾ ਮੇਰੇ ਕੋਲ, ਫਿਰ ਲਾਈਵ ਵੀ ਆਉਣਾ ਹੁੰਦਾ। ਪਹਿਲਾਂ ਬਣਾ ਦਿੰਦੇ ਕਸਾਰ ਸਹਿਜ ਲਈ, ਮੰਗ ਰਹੀ ਹੈ। ਖੰਘ ਜ਼ੁਕਾਮ ਕਰੀ ਫਿਰਦੀ ਹੈ। ਆ ਗਈ। Welcome ਹੈ, welcome ਹੈ ਸਹਿਜਪ੍ਰੀਤ, welcome. ਸਤਿ ਸ਼੍ਰੀ ਅਕਾਲ ਤਾਂ ਕਰ ਦੋ। ਮਾਵਾਂ ਤੇ ਧੀਆਂ ਰਲ ਬੈਠੀਆਂ ਨੀ ਮਾਂ।
ਮੰਮੀ, ਚੀਜ਼ੀ ਬਣਾਉਣ ਲੱਗੀ।
ਆ ਦੇਖੋ ਬੋਲੀ ਦੇਖੋ ਇਹਦੀ, ਜ਼ੁਕਾਮ ਨੇ ਘੇਰੀ ਹੋਈ ਹੈ। ਬੁਖਾਰ ਨਹੀਂ ਹੈ, ਸ਼ੁਕਰ ਮੈਨੂੰ ਆਇਆ ਤਾਂ ਕਿਤੇ ਬੁਖਾਰ ਹੈ। ਹੈ ਨਹੀਂ ਬੁਖਾਰ, ਬੁਖਾਰ ਨਹੀਂ ਹੈ।
ਮੈਂ ਵੀ ਵੱਡੇ ਬਾਬਾ ਜੀ ਕਰ ਦੂੰਗੀ ਵੱਡੇ ਬਾਲ।
ਬਾਬਾ ਜੀ ਕਰ ਦੂੰਗੇ, ਇਹਦੀ ਗੱਲਾਂ ਸੁਣ ਲਓ, ਬਾਬਾ ਜੀ ਕਰੂੰਗੇ ਇਹਦੇ ਵੱਡੇ ਬਾਲ।
ਹਾਂ, ਇਹ ਦੇਖ।
ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ।
ਤਵਾ ਧੋ ਕੇ ਲੈ ਕੇ ਆ।
ਤਵਾ ਧੋਣ ਗਈ ਹੈ, ਹੈ ਨਾ? ਉਹ ਨਹੀਂ ਹੁੰਦਾ ਜਿਹੜਾ ਅਲਾਦੀਨ ਦੇ ਚਿਰਾਗ ਚੋਂ ਨਿਕਲਿਆ ਹੋਇਆ ਜਿੰਨ, ਉਹ ਹੈ। ਇਹਨੂੰ ਕੰਮ ਲਾਈ ਰੱਖੋ ਤਾਂ ਠੀਕ ਹੈ। ਮੈਨੂੰ ਬਿਜ਼ੀ ਕਰਕੇ ਰੱਖਦੀ ਹਾਂ। ਛੋਟੇ ਮੋਟੇ ਕੰਮ ਹੁਣ ਤੇ ਲਾਉਂਗੇ ਤਾਂ ਸਿੱਖੂਗੀ, ਹੈ ਨਾ? ਇਹਦੇ ਵੀ ਫਾਇਦੇ ਲਈ ਹੈ, ਸਾਡਾ ਵੀ, ਮੇਰੇ ਫਾਇਦੇ ਲਈ ਹੈ। ਕਹਿੰਦੇ ਹੁਣ ਤੇ ਸਿੱਖੂਗੀ ਤਾਂ ਤਵਾ ਤੁਵਾ ਧੋਣ ਜਾਣ ਕੇ ਦੇ ਆ ਮੈਨੂੰ ਧੋਣ ਵਾਸਤੇ। ਧੋਇਆ ਹੋਇਆ ਹੁਣ ਤਾਂ ਉਹ ਸਾਫ਼ ਕੀਤਾ ਹੋਇਆ ਮੇਰਾ, ਜਾਣ ਕੇ ਦੇ ਆ। ਹਾਂ ਕਰ ਇੱਥੇ ਨਾ ਗਲਾਈ ਕਰ ਰਹੀ ਸੀਗੀ, ਆਟੇ ਦੀ ਮਾਰੀ ਫਿਰਦੀ ਸੀ ਇੱਥੇ, ਆਟਾ ਚੱਕ ਕੇ ਭੱਜਣ ਦੀ ਤਾਕਤ ਸੀ। ਗੁੰਨਿਆ ਹੋਇਆ ਆਟਾ ਹੁੰਦਾ ਨਾ ਜਿਹੜਾ, ਉਹਨੂੰ ਚੱਕ ਕੇ ਭੱਜਣ ਦੀ ਉਹਦੇ ਵਿੱਚ ਤੀ ਉਹ, ਤਾਂ ਮੈਂ ਭਜਾਇਆ ਉਹਨੂੰ। ਰੋਟੀ ਬਹੁਤ ਵਧੀਆ ਲੱਗਦੀ ਹੈ ਅਕਸਾਰ ਨਾਲ। ਕਿਹਨੇ ਕਿਹਨੇ ਖਾਧੀ ਹੈ? ਸਹਿਜ ਦੇ ਮੈਂ ਕੰਮ ਕਰਨਾ ਹੈ, ਫੋਟੋਗ੍ਰਾਫ ਚੁਕਾਣੀ ਹੈ, ਫੋਟੋਗ੍ਰਾਫ ਗ੍ਰਾਫ ਚਾਹੀਦੇ ਆ। ਕੱਲ ਨੂੰ ਜਾ ਕੇ ਲੈ ਕੇ ਆਉਂਗੀ। ਆਓ ਮੇਰਾ ਪੁੱਤ ਕੰਮ ਕਰਦਾ ਏ, ਆ ਤਾਂ ਪੁੱਤ ਕੰਮ ਬਹੁਤ ਕਰਦਾ ਏ। ਉਹ ਜੋ ਜੋ ਦੇਖੋ ਤਵਾ ਧੋ ਕੇ ਲਿਆਇਆ ਮੇਰਾ ਪੁੱਤ, ਦੇਖੋ ਤਵਾ ਧੋ ਕੇ ਲੈ ਕੇ ਆਇਆ। ਐਡਾ ਵੱਡਾ ਹੀ ਮੇਰਾ ਪੁੱਤ ਤਾਂ, ਐਡਾ ਵੱਡਾ ਹੀ। ਥੋੜੀ ਜਿਹੀ ਗਲਾਈ ਕਰਦਾ ਬਸ, ਜ਼ਿਆਦਾ ਥੋੜੀ ਜਿਹੀ ਜ਼ਿਆਦਾ ਗਲਾਈ ਕਰਦਾ, ਥੋੜੀ ਜਿਹੀ ਜ਼ਿਆਦਾ ਕਰਦਾ, ਬਹੁਤਾ ਨਹੀਂ ਕਰਦਾ ਜ਼ਿਆਦਾ, ਥੋੜੀ ਜਿਹੀ ਕਰਦਾ ਬਸ। ਭੇਜੂਗਾ?
ਨਹੀਂ ਭੇਜਦਾ।
ਅੱਛਾ, ਹੋਰ ਕੌਣ ਭੇਜਦਾ?
ਮੈਂ ਨਹੀਂ ਬੋਲਦੀ ਉਹਦੇ ਨਾਲ।
ਕਿਉਂ ਨਹੀਂ ਬੋਲਦੀ ਤੂੰ ਉਹਦੇ ਨਾਲ?
ਪਾਪਾ ਨਾਲ ਨਹੀਂ ਬੋਲਦੀ।
ਕਿਉਂ ਨਹੀਂ ਬੋਲਦੀ ਪਾਪਾ ਨਾਲ? ਤੂੰ ਕਿਉਂ ਨਹੀਂ ਬੋਲਦਾ ਪਾਪਾ ਨਾਲ?
ਹਾਂ।
ਹੈਂ?
ਓਕੇ। ਓ ਇਹ ਕਿਆ ਹੈ? ਮੰਮੀ।
ਇੱਧਰ ਆ ਜਾ, ਇੱਧਰ। ਮੈਨੂੰ ਪਤਾ ਤੂੰ ਕੀ ਕਰਨਾ ਚਾਹੁੰਦੀ ਹੈ, ਤੇਰੀ ਸਾਰੀ ਗੱਲਾਂ ਮੈਨੂੰ ਪਤਾ।
ਇਹ ਕਿਆ ਹੈ? ਇਹ ਕਿਆ ਹੈ?
ਚਮਚਾ ਇਹ।
ਚਮਚਾ।
ਲੈ ਉਹਦੇ ਵਿੱਚ ਚਮਚਾ ਰਹਿਣ ਦੇ ਤੂੰ, ਰਹਿਣ ਦੇ ਬਸ, ਰਹਿਣ ਦੇ ਬਾਬਾ, ਮੈਂ ਤਾਂ ਇੱਕ ਕਰ ਦੂੰਗੀ। ਤੈਨੂੰ ਭੇਜੂੰਗੀ ਦਿੱਲੀ, ਤੂੰ ਜਾਊਂਗੀ ਘਨੌਰ, ਤੂੰ ਤਾਂ ਹੋਰ ਕੁਛ ਕਰੂੰਗੀ ਸਿਸਟਮ।
ਇਹ ਪਿਆ ਚਮਚਾ, ਇਹ ਆ ਚਮਚਾ।
ਆਹੋ, ਇਹ ਚਮਚਾ।
ਇਹ ਨਹੀਂ ਆ ਚਮਚਾ।
ਜਾਂ ਫਰਿੱਜ 'ਚ ਕੌਲੀ ਪਈ ਕੀ ਵਾਲੀ, ਚੱਕ ਲਿਆ।
ਇਹ ਵਾਲੀ ਦੇਖਦਾ।
ਹਾਂ, ਪਤਾ ਹੈ ਮੇਰੇ ਪੁੱਤ ਨੂੰ, ਪਤਾ ਹੈ ਮੇਰੇ ਬੱਚੇ ਨੂੰ क्या ਹੈ ਕੀ। और ਸੁਣਾਓ ਕਿਵੇਂ ਹੋ ਸਾਰੇ? Thank you vlog देखने के लिए।
ਤੇਲ ਡਾਲ ਦੇ, ਤੇਲ ਡਾਲ ਦੇ ਮੰਮੀ, ਤੇਲ ਡਾਲ ਦੇ।
ਮੰਮੀ ਤੇਲ ਲਗਾ ਦੇ।
ਚੁੱਕਿਆ ਦੇਖੋ ਕਸਾਰ ਆਪਣਾ। ਹੁਣ ਇਹ 'ਚ ਪਾਉਂਗੇ ਚੀਨੀ ਤੇ ਪਾਉਂਗੇ ਪਾਣੀ। ਫਿਰ ਭੁੰਨ ਚੁੱਕਿਆ ਆਟਾ ਪੂਰੀ ਤਰ੍ਹਾਂ। ਦੇਖੋ, ਦੇਖੋ, ਓਹੋ, ਕਦੇ ਚਾਕਲੇਟ ਬਣ ਜਾਵੇ। ਫਿਰ ਪਾ ਦਿੰਦੇ ਹਾਂ ਪਾਣੀ ਇਹਦੇ ਵਿੱਚ। ਹੁਣ ਪਾਣੀ ਐਡ ਕਰ
ਇਹ ਚੀਜ਼ੀ ਹੈ, ਚੀਜ਼ੀ ਹੈ, ਇਹ ਚੀਜ਼ੀ ਹੈ।
ਥੱਪੜ ਮਾਰਨਾ ਮੈਂ।
ਕੀੜੀ ਨੂੰ ਮਾਰ ਲੱਗ ਗਈ ਆ।
ਗਾਲਾਂ ਨਹੀਂ ਕੱਢੇ ਕਰਦੇ ਪੁੱਤ, ਗੰਦੀ ਗੱਲ ਹੁੰਦੀ ਹੈ ਗਾਲਾਂ ਕੱਢਣੀ।
ਕੀੜੀ ਨੂੰ ਮਾਰਦੀ ਆ।
ਨਾ, ਕੀੜੀ ਨਹੀਂ ਮਾਰੇ ਕਰਦੇ, ਬਾਬਾ ਜੀ ਦੀ ਕੀੜੀ ਆ।
ਬਾਬਾ ਜੀ
ਦੇਖੋ ਜੀ, ਤਿਆਰ ਹੈ ਕਸਾਰ ਆਪਣਾ। ਮੈਂ ਤਾਂ ਐਵੇਂ ਹੀ ਬਣਾਉਂਦੀ ਹੁੰਦੀ ਹਾਂ, ਤੁਸੀਂ ਕਿਵੇਂ ਬਣਾਉਂਦੇ ਹੋ ਤੁਹਾਨੂੰ ਪਤਾ ਹੋਣਾ। ਜੇ ਦੇਗ ਬਣਾਉਣੀ ਹੈ ਬਸ ਇਹ 'ਚ ਘੱਟ ਪਾਣੀ ਪਊਗਾ। ਬਣ ਚੁੱਕਿਆ ਇਹ।
ਚਮਚਾ ਕੱਢਾ। ਮੰਮੀ, ਚਮਚਾ ਕੱਢਾ।
ਪਲੇਟ ਦੇ ਮੈਨੂੰ ਵਿੱਚ ਦੇ, ਪਲੇਟ ਦੇ, ਪਲੇਟ, ਪਲੇਟ ਦੇ ਮੈਨੂੰ।
ਪਲੇਟ।
ਆ ਬੜੀ ਪਲੇਟ ਦੇ। ਮੈਂ ਖਾ ਦੇਵਾਂ। ਆ ਦੇਖੋ ਜੀ, ਬਣ ਕੇ ਤਿਆਰ ਹੈ ਐਵੇਂ ਦਾ। ਤੁਸੀਂ ਕਿਵੇਂ ਬਣਾਉਂਦੇ ਦੱਸਿਓ ਕਮੈਂਟ 'ਚ, ਠੀਕ ਹੈ। ਇਹਨੂੰ ਰੱਖ ਦਿੰਦੇ ਸਾਈਡ 'ਤੇ। ਹੁਣ ਪਕਾਉਣੀ ਰੋਟੀ, ਕਿਉਂਕਿ ਇਹਨੇ ਰੋਟੀ ਨਾਲ ਖਾਣੀ ਹੈ। ਮੇਰਾ ਗੈਸ ਸਾਫ਼ ਕਰਨ ਵਾਲਾ ਪਿਆ ਹਲੇ। ਇੰਨਾ ਕੁ ਪਾਣੀ ਬਚ ਗਿਆ। ਇਹਨੂੰ ਸਹਿਜ ਨੂੰ ਲਾਉਂਦੇ ਕੰਮ ਜਾਂ ਇਹਨੂੰ ਡੋਲ ਕੇ ਆ
ਇਹ ਝੂਠਾ।
ਬਾਹਰ। ਆਹੋ, ਬਾਹਰ ਡੋਲ ਕੇ ਟੂੰਟੀ ਕੋਲ। ਝੂਠਾ ਨਹੀਂ ਹੈਗਾ। ਹਾਂਜੀ, ਹੁਣ ਪਕਾ ਦਿੰਦੇ ਹਾਂ ਰੋਟੀ ਸਹਿਜ ਨੂੰ।
ਰੋਟ ਨਹੀਂ, ਰੋਟੀ ਨਾਲ ਚੀਜ਼ੀ ਖਾਣਾ।
ਕਿੰਨੀ ਸਵਾਦ ਟੇਸਟੀ ਉਹ ਹੈ ਜੀਭ ਦੀ, ਕਿਆ ਕਹਿੰਦੇ, ਕਿਆ ਕਹਿੰਦੇ ਹੁੰਦੇ ਜੀਭ ਦੀ।
ਚੀਨੀ ਵੀ ਪਾ ਦੋ ਚੀਨੀ। ਮੰਮੀ, ਚੀਨੀ ਵੀ ਪਾ ਦੋ।
ਚੀਨੀ ਪਾ ਦੀ, ਚੀਨੀ ਨਹੀਂ ਪਾਣੀ ਜੀਭ ਦੀ।
ਚੀਜ਼ੀ ਚ ਪਾ ਦੀ ਚੀਨੀ ਚੀਜ਼ੀ ਚ।
ਪਤਾ ਨਹੀਂ ਕਿਆ ਕਹਿੰਦੇ ਹੁੰਦੇ ਆ ਜੀਭ ਦੀ ਰਵਾ, ਕਿਆ ਕਹਿੰਦੇ ਹੁੰਦੇ ਜੀਭ ਦੀ ਚਟੋਰੋ ਚਟੋਰੋ,
ਤਾਲਾ।
ਜੋ ਵੀ ਕਹਿੰਦੇ ਹੋਣੇ।
ਕਿਆ ਕਹਿੰਦੇ ਤੋਲੋ ਕਹਿੰਦੀ ਆ।
ਮੈਂ ਪਕਾਉਣੀ ਜੀ ਰੋਟੀ।
ਤੋਲੋ ਕਹਿੰਦੀ ਆ। ਇਹ ਪਾਣੀ ਦੋ ਮੰਮੀ ਪਾ ਪਾ
ਕਿੰਨਾ ਖੁਸ਼ ਹੋਈ ਫਿਰਦੀ ਹੈ, ਇੱਕ ਸਾਰ ਮਿਲੂਗਾ ਖਾਣ ਨੂੰ।
ਉੱਠ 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 ਉੱਠ। ਕਾਪੀ ਕਾਪੀ।
ਦੁਪਹਿਰੇ ਨੂੰ ਬਣਾਉਂਗੇ ਦਾਲ ਚੌਲ।
ਦਾਲ ਚੌਲ ਬਣਾਓਗੇ?
ਸੁਣ ਗਿਆ।
ਦਾਲ ਚੌਲ ਬਣਾਓਗੇ?
ਤੈਂ ਨਹੀਂ ਖਾਣੇ, ਤੈਨੂੰ ਨਹੀਂ ਮਿਲਦੇ।
ਖਾਣੇ।
ਨੋ।
ਨਹੀਂ ਖਾਣੇ।
ਤੈਨੂੰ ਖੰਘ ਹੋਈ ਵੀ ਹੈ ਨਾ?
ਨਹੀਂ, ਖਾਣੇ ਨਹੀਂ।
ਖੰਘ ਹੋਈ ਵੀ ਆ।
ਮੰਮਾ।
ਓ ਮਾਈ ਗੋਡ, ਇਹ ਕੀ ਹੈ?
ਇਹ ਕਾਪੀ ਆ ਕਾਪੀ।
ਵੀ ਆ ਸ਼ਾਮ ਦੇ 7:28 ਹੋਏ ਪਏ ਨੇ। ਮੇਰੇ ਲਾਈਵ ਦਾ ਟਾਈਮ ਹੋਇਆ ਵਾ, ਲਾਈਵ ਹੋਣਾ ਮੈਂ। ਬਸ ਥੋੜਾ ਟਾਈਮ ਲਈ ਬਣਾ ਰਹੀ ਹਾਂ ਵੀਡੀਓ। ਮੈਂ ਬਣਾਉਣ ਲੱਗੀ ਹਾਂ ਸ਼ਿਮਲਾ ਮਿਰਚ। ਇੱਕ ਸ਼ਿਮਲਾ ਮਿਰਚ ਕੱਟੀ ਹੋਈ ਹੈ। ਸ਼ਿਮਲਾ ਮਿਰਚ ਵਿੱਚ ਮੈਂ ਕਦੇ ਵੀ ਆਲੂ ਨਹੀਂ ਪਾਉਂਦੀ, ਮੈਨੂੰ ਆਲੂ ਬਿਲਕੁਲ ਪਸੰਦ ਨਹੀਂ ਹੈਗੇ ਸ਼ਿਮਲਾ ਮਿਰਚ ਦੇ ਵਿੱਚ। ਜੇ ਮੈਂ ਪਾਉਂਗੀ ਵੀ ਆਲੂ ਤਾਂ ਫਿਰ ਉਹਨਾਂ ਨੂੰ ਉਬਾਲ ਕੇ, ਮੈਸ਼ ਕਰਕੇ ਫਿਰ ਬਣਾਉਂਗੀ, ਵਿੱਚ ਪਾ ਕੇ ਭਰਵੀਂ। ਐਕਣ ਮੈਨੂੰ ਨਹੀਂ ਵਧੀਆ ਲੱਗਦੀ ਬਿਲਕੁਲ ਵੀ। ਕਈ ਖਾਂਦੇ ਵਿੱਚ ਆਲੂ ਵਾਲੀ, ਮੈਨੂੰ ਬਿਲਕੁਲ ਨਹੀਂ ਅੱਛੀ ਲੱਗਦੀ ਹੈਗੀ। ਆਲੂ ਥੋੜ੍ਹਾ ਖਾਣਾ, ਸ਼ਿਮਲਾ ਮਿਰਚ ਖਾਣੀ ਹੈ। ਖਾਣੀ ਤਾਂ ਸ਼ਿਮਲਾ ਮਿਰਚ, ਆਲੂ ਆਲੂ ਆਲੂ, ਹਰੇਕ ਚੀਜ਼ 'ਚ ਆਲੂ।
ਬਾਹਰ ਹਨੇਰਾ ਹੋਇਆ ਵਾ। ਅੱਜ ਦਾ ਵਲੋਗ ਬਸ ਇੰਨਾ ਕੁ ਹੈ। ਮੇਰੇ ਕੋਲ ਤਾਂ ਸ਼ੀਰਾ ਬਣਾਇਆ ਦਿਨ ਚ, ਹੁਣ ਬਣਾਉਂਗੀ ਸ਼ਿਮਲਾ ਮਿਰਚ। ਮਿਲਦੇ ਤੁਹਾਨੂੰ ਕੱਲ੍ਹ, ਦੇਖਦੇ ਹਾਂ ਜਾ ਹੋਊਗਾ ਜਾਂ ਨਹੀਂ ਫਤਿਹਗੜ੍ਹ ਸਾਹਿਬ ਮੇਰੇ ਤੋਂ ਅੱਜ, ਮਤਲਬ ਅੱਜ ਆਇਆ ਨਾ ਵਲੋਗ, ਅੱਜ ਜਾ ਹੋਊਗਾ ਜਾਂ ਨਹੀਂ ਫਤਿਹਗੜ੍ਹ ਸਾਹਿਬ, ਦੇਖਦੇ ਹਾਂ। ਗਰਮੀ ਬਹੁਤ ਆ, ਜਾਣਾ ਵੀ ਪੈਣਾ ਮੈਨੂੰ। ਮੈਂ ਨਾ ਉਹ ਬਣਵਾਉਣੇ ਆ ਸਹਿਜ ਦੇ, ਕਿਆ ਕਹਿੰਦੇ ਉਹਨਾਂ ਨੂੰ ਬਾਬਾ, ਫੋਟੋਗ੍ਰਾਫਰ ਜੀ ਹੁੰਦੇ ਜਿਹੜੇ ਕਿਤਾਬ 'ਚ ਚਿਪਕਾਉਣੇ ਆ, ਫੋਟੋਆਂ ਚਿਪਕਾਉਣੀਆਂ ਤਿੰਨਾਂ ਦੀਆਂ, ਮੰਮੀ ਦੀ, ਡੈਡੀ ਦੀ, ਪਾਪਾ ਦੀ। ਬ੍ਰਦਰ ਹੈ ਨਹੀਂ, ਸਿਸਟਰ ਹੈ ਨਹੀਂ ਅਭੀ ਨਾ, ਬ੍ਰਦਰ ਹੈ ਸਹਿਜ ਦਾ, ਨਾ ਸਿਸਟਰ ਹੈ ਅਭੀ। ਤੋ ਬਸ ਤਿੰਨ ਜਣੇ ਅਸੀਂ। ਆ ਜਾ। ਉਹ ਨਿਸ਼ਾਨ ਸਾਹਿਬ ਹੈ ਸਾਹਮਣੇ। ਇਹ ਹੈ ਜੀ ਮਸਾਲਾ ਜਿਹੜਾ ਮੈਂ ਪਾਉਣਾ ਸ਼ਿਮਲਾ ਮਿਰਚ ਵਿੱਚ। ਮਸਾਲਾ ਮਤਲਬ ਆਹ ਪਿਆਜ਼ ਕੱਟ ਕੇ ਪਾਉਣੇ ਐਵੇਂ ਕਰਕੇ, ਜਿਵੇਂ ਪਕੌੜਿਆਂ 'ਚ ਪਾਉਂਦੇ ਹੁੰਦੇ ਆਪਾਂ, ਭਿੰਡੀਆਂ 'ਚ ਪਾਉਂਦੇ ਹੁੰਦੇ ਆ, ਕੜ੍ਹੀ 'ਚ ਪਾਉਂਦੇ ਹੁੰਦੇ ਆ, ਹੈ ਨਾ, ਉਹ ਵਾਲੇ ਉਵੇਂ ਦੇ। ਆਹ ਲਸਣ, ਆਹ ਅਦਰਕ ਹੈ, ਟਮਾਟਰ ਹੈ। ਮਿਰਚ ਆਪਕੋ ਦਿਖ ਨਹੀਂ ਰਹੀ, ਮਿਰਚ ਮੈਂ ਨਹੀਂ ਡਾਲੂੰਗੀ। ਸਹਿਜਪ੍ਰੀਤ ਦੀ ਕੱਢ ਕੇ ਬਾਅਦ 'ਚ ਦੂਈ ਲਾਲ ਮਿਰਚਾਂ ਮੈਂ ਪੀਹ ਲਈਆਂ ਪਈਆਂ ਸੀਗੀਆਂ, ਉਹ ਪਾ ਲੂੰਗੀ ਬਾਅਦ 'ਚ। ਦੇਖਿਓ ਸ਼ੈਤਾਨ ਬੱਚੇ ਨੂੰ ਦੇਖੋ। ਅਰੇ ਰੱਖ ਦੇ ਇੱਥੇ ਹੀ, ਇੱਥੇ ਹੀ ਰੱਖ ਦੇ ਇਹਨੂੰ, ਇਸੇ ਟਾਈਮ ਸਕੂਲ ਚ ਲਾ ਕੇ ਜਾਣਾ ਸਵੇਰੇ ਇਹ। ਕਿੰਨੀ ਲੜਾਈ ਕਰਦੀ ਹੈ। ਰੱਖ ਦੇ ਪੁੱਤ, ਖੋ ਜੂਗਾ। ਓਕੇ ਜੀ, ਬਾਏ ਬਾਏ, ਮਿਲਦੇ ਆ ਨੈਕਸਟ ਵਲੋਗ। ਸਵੇਰੇ ਦੇਖਦੇ ਆ, ਅੱਜ ਦੇਖਦੇ ਆ ਵੀ ਜਾ ਹੋਊਗਾ, ਮੈਂ ਬਣਾਉਂਗੀ ਵਲੋਗ ਜੇ ਮੈਂ ਗਈ ਤਾਂ, ਜੇ ਨਹੀਂ ਗਈ ਤਾਂ ਨਹੀਂ ਬਣਾਉਂਗੀ, ਹੈ ਨਾ। ਸਹਿਜਪ੍ਰੀਤ ਕੌਰ, ਸਤਿ ਸ਼੍ਰੀ ਅਕਾਲ ਕਰ ਦੋ, ਬਾਏ ਬਾਏ ਕਰ ਦੋ।
Bye bye.
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵੀਡੀਓ ਲਾਈਕ करें।
वीडियो लाइक करें।
कमेंट करें।
कमेंट करें।
चैनल सब्सक्राइब करें।
चैनल सब्सक्राइब करें।
Bye bye.
Bye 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 bye.
ਸਤਿ ਸ਼੍ਰੀ ਅਕਾਲ।
ਕੋਲਗੇਟ।
ਰਾਮ ਰਾਮ।
ਰਾਮ ਰਾਮ।
ਜੈ ਮਾਤਾ ਦੀ।
ਜੈ ਮਾਤਾ ਦੀ।
ਚਲੋ ਜੀ, ਮਿਲਦੇ, ਲਾਈਵ ਹੋ ਜਾਂਦੀ ਮੈਂ ਹੁਣ।